ਹਾਂਜੀ ਦੋਸਤੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਪੋਟਲੈਸ ਨੁਕਰੀ ਬਛੇਰੀ ਦਿਖਾਉਣੀ ਆ, 18.5 ਮਹੀਨੇ ਉਮਰ ਦੀ ਬਛੇਰੀ। ਮਿੱਤਰੋ, ਇਹ ਵਿਕਾਊ ਆ। 18.5 ਮਹੀਨੇ ਇਹਦੀ ਉਮਰ ਆ ਤੇ ਕੱਦ ਇਹਦਾ 58.5 ਇੰਚ ਆ। ਬਾਲ ਭੌਰੀਆਂ ਦੀ ਬਛੇਰੀ ਬਿਲਕੁਲ ਸਾਫ਼ ਆ, ਕੱਦ ਕਾਠ ਸੋਹਣਾ ਕਰਦੀ ਆਉਂਦੀ ਆ, ਬੇਲ ਬੜੀ ਆ ਬਛੇਰੀ ਦੀ, ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ, ਗਰਦਨ ਗੁਰਦਨ ਲੰਮੀ ਆ ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਬਿਲਕੁਲ ਸਪੋਟਲੈਸ ਆ, ਭੌਰੀਆਂ ਦੀ ਬਿਲਕੁਲ ਸਾਫ਼ ਆ। ਤੇ ਇਹਦੀ ਜਿਹੜੀ ਮਾਂ ਗੀ ਦੋਸਤੋ, ਉਹ ਡੋਡਾਂ ਵਾਲੇ ਪ੍ਰਿੰਸ ਦੀ ਧੀ ਆ, ਉਹ ਵੀ ਨੁਕਰੀ ਘੋੜੀ ਆ। ਤੇ ਜਿਹੜਾ ਇਹਦਾ ਪਿਓ ਆਗਾ, ਉਹ ਨੱਥੂ ਵਾਲੇ ਪਿੰਡ ਵਾਲਾ ਹੈਗਾ, ਵੈਲੀ ਘੋੜਾ ਆ। ਤੁਸੀਂ ਦੇਖ ਸਕਦੇ ਹੋ, ਕੰਨ ਕੁੰਨ ਬਹੁਤ ਜ਼ਿਆਦਾ ਸ਼ੌਕੀਨ ਆ ਬਛੇਰੀ ਦਾ, ਕੁੰਡੀ ਵਾਲਾ ਸ਼ੌਕੀਨ ਕੰਨ ਆ, ਛੋਟਾ ਕੰਨ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਧੌਣ ਧੂਣ ਬੜੀ ਲੰਮੀ ਤੇ ਪਤਲੀ ਆ, ਸ਼ੋ ਕੁਆਲਿਟੀ ਬਛੇਰੀ ਆ। ਮਤਲਬ ਕਿ ਬਰੀਕੀਆਂ ਬੜੀਆਂ ਨੇ, ਪਿੱਠ ਪੁੜੇ ਦੀ ਚੰਗੀ ਆ, ਸੁਨੱਖੀ ਆ, ਪੈਰਾਂ ਪੂਰਾਂ ਦੀ ਮਜ਼ਬੂਤ ਆ, ਗੁਲਾਬੀਪਣ ਬਹੁਤ ਆ ਤੇ ਵੈਸੇ ਵੀ ਸਾਊ ਸੀਲ ਆ, ਸ਼ੋਅ ਬੜਾ ਕਰਦੀ ਆ। ਸੋ ਇਹ ਬਛੇਰੀ ਮਿੱਤਰੋ ਬਰਨਾਲੇ ਏਰੀਏ ਦੇ ਵਿੱਚ ਆ, ਪਿੰਡ ਜੈਮਲ ਸਿੰਘ ਵਾਲੇ। ਪਿੰਡ ਜੈਮਲ ਸਿੰਘ ਵਾਲੇ, ਮੁੰਡੇ ਦਾ ਨਾਮ ਆਗਾ ਅਰਸ਼ ਢਿੱਲੋਂ। ਸਕਰੀਨ ਦੇ ਉੱਤੇ ਆਪਾਂ ਕੰਟੈਕਟ ਨੰਬਰ ਦੇਤਾ ਅਰਸ਼ ਢਿੱਲੋਂ ਦਾ, ਨੋਟ ਕਰ ਲਓ, 78140 58039। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਅਰਸ਼ ਤੋਂ ਫੋਟੋਆਂ ਫੂਟੋਆਂ ਮੰਗਵਾ ਲਿਓ। ਆ ਤੁਸੀਂ ਦੇਖ ਸਕਦੇ ਹੋ, ਬਛੇਰੀ ਦੇ ਵਿੱਚ ਕਰੰਟ ਕਰੰਟ ਵੀ ਪੂਰਾ ਗਾ, ਸ਼ੋਅ ਬਹੁਤ ਕਰਦੀ ਆ, ਬਰੀਕੀਆਂ ਬੜੀਆਂ ਨੇ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਰੇਟ ਸਿਰ 'ਚ ਹੀ ਤੁਹਾਨੂੰ ਇਹ ਭਾਅ ਸਿਰ 'ਚ ਹੀ ਬਣ ਜਾਣੀ ਆ। ਕੋਈ ਐ ਨਹੀਂ ਹੈਗਾ ਵੀ ਬੰਦੇ ਬਾਹਲੇ ਪੈਸੇ ਮੰਗਣਗੇ। ਤੁਹਾਨੂੰ ਮੈਂ ਹਿੰਟ ਜਿਹਾ ਦੇਤਾ। ਬਾਕੀ ਜਿਹੜੀ ਰੇਟ ਦੀ ਗੱਲਬਾਤ ਆ, ਤੁਸੀਂ ਬੇਝਿਜਕ ਹੋ ਕੇ ਫੋਨ ਲਾ ਲਿਓ, ਕਿਤੇ ਐ ਨਾ ਮੰਨੀ ਜਾਇਓ ਵੀ ਯਾਰ ਬਛੇਰੀ ਸੋਹਣੀ ਆ, ਵੀ ਬੰਦਾ ਖਬਣੀ ਕਿੰਨੇ ਕੁ ਪੈਸੇ ਮੰਗੂਗਾ। ਜਾਇਜ਼ ਜਿਹੇ ਰੇਟ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਆ। ਬਛੇਰੀ ਸੋਹਣੀ ਆ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, 78140 58039। ਇਸ ਨੰਬਰ ਤੇ ਕਾਲ ਕਰ ਲਿਓ। ਆ ਤੁਸੀਂ ਦੇਖ ਸਕਦੇ ਹੋ, ਬਰੀਕੀਆਂ ਬੜੀਆਂ ਨੇ, ਸੋਹਣੇ ਬੱਚੇ ਦੇਣ ਵਾਲੀ ਘੋੜੀ ਬਣੂਗੀ। ਬਾਕੀ ਜਿਹੜੇ ਹਿਸਾਬ ਨਾਲ ਇਹਦੀ 18.5 ਮਹੀਨੇ ਉਮਰ ਹੋਈ ਆ ਤੇ ਕੱਦ 58.5 ਇੰਚ ਕਰ ਗਈ, ਚੰਗੀ ਘੋੜੀ ਬਣ ਕੇ ਤਿਆਰ ਹੋ ਜਾਣਾ ਇਹਨੇ। ਸੋ ਤੁਸੀਂ ਦੇਖ ਸਕਦੇ ਹੋ, ਗੁਲਾਬੀਪਣ ਬੜਾ ਗਾ ਬਛੇਰੀ ਦੇ ਵਿੱਚ। ਤੇ ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸ ਦਿਆਂ, ਨੱਥੂ ਵਾਲੇ ਪਿੰਡ ਵਾਲਾ ਜਿਹੜਾ ਵੈਲੀ ਘੋੜਾ ਗਾ, ਉਹਦੀ ਧੀ ਆ ਇਹ। ਮਾਂ ਵੀ ਇਹਦੀ ਨੁਕਰੀ ਆ ਤੇ ਮਾਂ ਇਹਦੀ ਡੋਡਾਂ ਵਾਲੇ ਪ੍ਰਿੰਸ ਦੀ ਧੀ ਆ। ਸੋ ਖਾਨਦਾਨ ਬੜਾ ਚੰਗਾ ਗਾ, ਬਛੇਰੀ ਵੀ ਬੜੀ ਸੋਹਣੀ ਆ। ਆ ਕੰਨ ਕੁੰਨ ਤੁਸੀਂ ਦੇਖ ਲਓ, ਕੁੰਡੀ ਪੂਰੀ ਫੁੱਲ ਆ, ਪਿੱਛੇ ਨੂੰ ਮੁੜੀ ਵੀ, ਛੋਟਾ ਕੰਨ ਆਗਾ, ਭੌਰੀਆਂ ਦੀ ਬਿਲਕੁਲ ਸਾਫ਼ ਆ ਬਛੇਰੀ ਤੇ ਲੈਂਥ ਲੁੰਥ ਵੀ ਚੰਗੀ ਆ, ਬਰੀਡਿੰਗ ਵਾਲੀ ਚੰਗੀ ਘੋੜੀ ਬਣ ਜੂਗੀ। ਸੋ ਜੇ ਤੁਸੀਂ ਚਾਹੁੰਦੇ ਹੋ ਵੀ ਭਾਅ ਸਿਰ ਦੀ ਬਛੇਰੀ ਲੈ ਕੇ ਪਲੀ ਪਲਾਈ ਘੋੜੀ ਬਣਾ ਕੇ ਤਿਆਰ ਕਰਨੀ ਆ, ਕੁਛ ਟਾਈਮ ਤੱਕ ਮਿਲਾਉਣੀ ਆ, ਸਾਲ ਖੰਡ ਤੱਕ, ਤਾਂ ਆਹ ਬਛੇਰੀ ਕੰਨੀ ਤੁਸੀਂ ਗੌਰ ਕਰ ਲਓ ਮਿੱਤਰੋ, ਬਛੇਰੀ ਚੰਗੀ ਆ, ਰੇਟ ਦੇ ਵਿੱਚ ਤੁਹਾਨੂੰ ਬਣ ਜਾਣੀ ਆ। ਪਿੰਡ ਆ ਜਿਹੜਾ ਇਹ ਜੈਮਲ ਸਿੰਘ ਵਾਲਾ, ਤਪਾ ਭਦੌੜ ਰੋਡ ਦੇ ਉੱਤੇ ਆ। ਕਾਲ ਕਰ ਲਿਓ ਅਰਸ਼ ਨੂੰ।